ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ ਨੂੰ, YouTube ਵਾਲਿਆਂ ਨੂੰ। ਵੀਰੇ, ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ ਅਠਾਨਵੇਂ ਇੱਕ ਅਠਤਾਲੀ ਸੰਤਾਲੀ ਛੇ ਸਤਾਨਵੇਂ ਨੰਬਰ 'ਤੇ। ਵੀਰੇ, ਆਪਾਂ ਲੈ ਕੇ ਆਏ ਪੰਜ ਤੋਂ ਛੇ ਚੀਜ਼ਾਂ, ਕੋਈ ਟਰੈਕਟਰ ਆ, ਕੋਈ ਕਰਪੈਨਾ, ਕੋਈ ਟਰਾਲੀ ਆ, ਰਲਵਾਂ ਮਿਲਵਾਂ ਸਮਾਨ ਆ। ਤੇ ਵੀਰੇ, ਆ ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਅੰਮ੍ਰਿਤਸਰ ਏਰੀਆ ਵੀਰਾਂ ਦਾ ਤੇ ਚੌਦਾਂ ਸੱਤ ਦਾ ਟਰਾਲਾ, ਸੱਤ ਤਿੰਨ ਫੁੱਟ ਬੈੱਡ ਹੈ ਇਹਦਾ ਤੇ ਸਵਾ ਦੋ ਫੁੱਟ ਵਾੜ ਆ, ਦਸ ਨੜੀ ਹੱਬ ਆ, ਦਸ ਇੰਚੀ ਗੱਟ ਆ ਇਹਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮੁੱਲ ਆ ਇਹਦਾ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੁੱਲ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਗੋਲ ਹਿੱਸਾ ਰੇਲ ਦਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਏਰੀਆ ਅੰਮ੍ਰਿਤਸਰ ਇਹਨਾਂ ਦਾ। ਬਹੁਤ ਵਧੀਆ ਟਰਾਲਾ, ਜੇ ਕਿਸੇ ਵੀਰ ਕੋਕਾ ਪੀਸ ਟਰਾਲਾ, ਵਧੀਆ ਟਰਾਲਾ, ਕਿਤੋਂ ਗਲਿਆ ਛਲਿਆ ਵੀ ਨਹੀਂ ਇੰਨਾ, ਕੋਕਾ ਪੀਸ ਵੀ ਨਹੀਂ। ਤੇ ਫਿਰ ਵੀਰ ਕਮੈਂਟ ਕਰਨ ਲੱਗ ਜਾਂਦੇ। ਵੀਰੇ, ਕਮੈਂਟ ਨਾ ਗਲਤ ਕਰਿਆ ਕਰੋ ਤੇ ਕਮੈਂਟ ਜੋ ਸਹੀ ਕਰਿਆ ਕਰੋ। ਉੱਤੇ ਮਾਲਕ ਵੀਰ ਦਾ ਨੰਬਰ ਆ ਗਿਆ। ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਮੰਗਦੇ, ਚੌਦਾਂ ਸੱਤ ਦਾ ਟਰਾਲਾ, ਪੂਰੀਆਂ ਸਪੋਰਟਾਂ ਸਪੋਰਟਾਂ ਲਾਈਆਂ। ਵੀਰੇ, ਆ ਕਿਰਪੈਨ ਆ, ਮਾਨਸਾ ਏਰੀਆ ਵੀਰ ਦਾ। ਇਹ ਕਿਰਪੈਨ ਵੇਚਣ ਵਾਸਤੇ, ਸੇਲ ਨਹੀਂ, ਇਹ ਨਾ ਕਿਰਪੈਨਾਂ ਦੀ ਏਜੰਸੀ ਆ ਵੀਰ ਕੋਲੇ। ਮਾਲਕ ਵੀਰ ਦਾ ਨੰਬਰ ਅਗਲੇ ਪਾਸੇ ਚੱਲ ਪਿਆ। ਇਹ ਕਿਰਪੈਨਾਂ ਦੀ ਏਜੰਸੀ ਆ ਵੀਰ ਕੋਲੇ। ਪੁਰਾਣੀਆਂ ਵਿੱਚ ਕਟਾ ਕੇ ਤੇ ਨਵੀਆਂ ਵੀ ਲੈ ਸਕਦੇ ਤੇ ਇਹਦੇ ਕੋਲੇ ਪੁਰਾਣੀਆਂ ਵੀ ਖੜ੍ਹੀਆਂ ਹੁੰਦੀਆਂ। ਜੇ ਕੋਈ ਕਿਸੇ ਵੀਰ ਭਾਈ ਨੇ ਲੈਣੀਆਂ, ਪੁਰਾਣੀਆਂ ਕਿਰਪੈਨਾਂ ਵੀ ਚੰਗੀਆਂ ਖੜ੍ਹੀਆਂ ਹੁੰਦੀਆਂ। ਜੇ ਨਵੀਆਂ ਕਿਰਪੈਨਾਂ ਲੈਣੀਆਂ ਵਿੱਚ ਕਟਾ ਕੇ ਦੂਜਾ, ਤੇ ਫੋਨ ਉਹ ਵੀਰ ਕਰੇ ਕਿਹਨੇ ਕਿਰਪੈਨ ਲੈਣੀ ਆ। ਉਹ ਸਵਾਦ ਵੀਰਾਂ ਲੈਣ ਵਾਲਾ ਨਾ ਵੀਰ ਫੋਨ ਕਰੇ। ਮਾਨਸਾ ਏਰੀਆ ਵੀਰ ਦਾ। ਪੁਰਾਣੀਆਂ ਕਿਰਪੈਨਾਂ ਕਟਾਉਂਦਾ ਵਿੱਚ ਇਹ ਤੇ ਨਵੀਆਂ ਕਿਰਪੈਨਾਂ ਦਿੰਦਾ। ਬਿਲਕੁਲ ਇਹਦੀ ਏਜੰਸੀ ਆ ਮਾਨਸਾ ਏਰੀਏ ਦੇ ਜ਼ਿਲ੍ਹੇ ਦੇ ਵਿੱਚ। ਵੀਰ ਨੂੰ ਫੋਨ ਲਾ ਕੇ ਸਾਰਾ ਸੰਪਰਕ ਕਰ ਸਕਦੇ। ਲੋਨ ਸ਼ੋਨ ਸਭ ਕੁਝ ਹੁੰਦਾ। ਆਧਾਰ ਕਾਰਡ 'ਤੇ ਲੋਨ ਕਰਾ ਕੇ ਦੇਊਗਾ, ਸਾਰਾ ਕੁਝ ਕਰਾ ਕੇ ਦੇਊਗਾ ਵੀਰ। ਸਾਰੀ ਜਾਣਕਾਰੀ ਲੈਣੀ, ਫੋਨ ਲਾ ਕੇ ਲੈ ਸਕਦੇ ਆ। ਏਰੀਆ ਮਾਨਸਾ ਇਹਦਾ ਵੀ ਵੀਰ ਦਾ ਜ਼ਿਲ੍ਹਾ। ਪਿੰਡ ਤੋਂ ਨਹੀਂ ਫੋਨ ਲਾ ਕੇ ਪੁੱਛ ਸਕਦੇ ਕਿਹੜੇ ਜ਼ਿਲ੍ਹੇ ਜਾਂ ਕਿਹੜੇ ਪਿੰਡ 'ਚ ਆ। ਆਹਦੇ ਪੁਰਾਣੀ ਕਿਰਪੈਨਾਂ ਦੀਆਂ, ਨਵੀਆਂ ਕਿਰਪੈਨਾਂ ਦੀ ਫੋਟੋ ਤਾਂ ਭੇਜੀਆਂ ਵੀਰ ਨੇ, ਤੇ ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਕਿਰਪੈਨਾਂ। ਵੀਰੇ, ਦੋ ਹਜ਼ਾਰ ਵੀਹ ਮਾਡਲ ਟਰੈਕਟਰ ਆ, ਬਹੁਤ ਵਧੀਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਮੋਗਾ ਵੀਰ ਦਾ ਤੇ ਜੈਕਟੀ ਡਬਲ ਡਿਸਟ੍ਰੀਬਿਊਟਰ ਲੱਗਿਆ ਵਾ ਟਰੈਕਟਰ ਤੇ। ਦੋ ਹਜ਼ਾਰ ਵੀਹ ਮਾਡਲ ਆ ਤੇ ਪੂਰਾ ਵਧੀਆ ਟਰੈਕਟਰ ਆ। ਕੱਲੀ ਕੱਲੀ ਵੀਰ ਦੇ ਫੋਟੋ ਪਾਈ ਹੈ, ਡੈਕ ਲੱਗਿਆ ਵਾ ਉੱਤੇ, ਫਾਈਬਰ ਦੀ ਛਤਰੀ ਲੱਗੀ, ਸਭ ਕੁਝ ਨਾਲ ਹੀ ਦੇਊਗਾ।
ਤੇ ਰੇਟ ਇਹਦਾ ਹੈਗਾ ਛੇ ਲੱਖ ਤੇ ਵੀਹ ਹਜ਼ਾਰ, ਦਸ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰੈਕਟਰ ਆ, ਛੇ ਲੱਖ ਦਸ ਹਜ਼ਾਰ ਰੁਪਈਆ ਰੇਟ ਆ। ਏਰੀਆ ਹੈਗਾ ਮੋਗਾ ਜ਼ਿਲ੍ਹਾ ਤੇ ਉੱਥੇ ਟਰੈਕਟਰ ਖੜਾ, ਬਹੁਤ ਵਧੀਆ ਟਰੈਕਟਰ। ਕਹੇ ਵੀਰ ਭਾਈ ਨੇ ਲੈਣੀ ਆ, ਵੀਰਾਂ ਨੇ ਲੈਣਾ, ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰੈਕਟਰ ਆ, ਗਾਂਹ ਗਾਂਹ ਜਾ ਕੇ ਫੋਟੋ ਤੇ ਆਊਗਾ, ਡੈਕ ਲੱਗਿਆ ਵਾ, ਸਭ ਕੁਝ ਨਾਲ ਜਾਊਗਾ, ਫਾਈਬਰ ਦੀ ਛਤਰੀ ਲੱਗੀ ਆ ਤੇ ਵੀਹ ਮਾਡਲ ਆ। ਟਾਇਰ ਤੁਸੀਂ ਵੇਖ ਸਕਦੇ ਫੋਟੋ ਦੇ ਵਿੱਚ ਕਿੰਨੇ ਕਾ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀ ਟਰੈਕਟਰ। ਵੀਰੇ, ਸੋਨਾਲੀਕਾ ਸੱਠ ਦਾ ਆਰ ਐਸ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਗਰਲੇ ਟਾਇਰ ਪੰਤਾਲੀ ਕੁ ਪੈਸੇ ਆ ਤੇ ਮੂਹਰਲੇ ਟਾਇਰਾਂ ਦੀ ਫੋਟੋ ਹਜੇ ਵੇਹਨੇ ਆ, ਤੇ ਮੂਹਰਲੇ ਟਾਇਰ ਵੀ ਚਾਲੀ ਤੋਂ ਪੰਜਾਹ ਪੈਸੇ ਹੀ ਆ ਤੇ ਮਗਰਲੇ ਟਾਇਰ ਪੰਤਾਲੀ ਪੈਸੇ ਵੀਰ ਦੇ ਲਿਖੇ ਵੇ ਉੱਤੇ। ਦੋ ਹਜ਼ਾਰ ਦਸ ਮਾਡਲ ਆ ਟਰੈਕਟਰ, ਆਰ ਐਸ ਸੱਠ ਹਾਰਸ ਪਾਵਰ ਆ ਤੇ ਬਹੁਤ ਵਧੀਆ ਟਰੈਕਟਰ ਆ। ਡੈਕ ਛਿੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ, ਨਾਲ ਹੀ ਦੇਵਾਂਗੇ ਵੀਰਾਂ ਦੇ। ਰੇਟ ਹੈਗਾ ਇਹਦਾ ਤਿੰਨ ਲੱਖ ਤੇ ਪੰਦਰਾਂ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ ਟਰੈਕਟਰ ਦਾ। ਕੋਕਾ ਪੀ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ। ਵੀਰਾਂ ਦੇ ਵਾਹ ਕੇ ਲੈ ਸਕਦੇ ਆ ਟਰੈਕਟਰ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਵੇਟ ਸ਼ੇਟ ਲੱਗਿਆ, ਨਾਲ ਹੀ ਦੇਵਾਂਗੇ ਸਭ ਕੁਛ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ ਰੇਟ ਮੰਗਦੇ ਆ। ਮਗਰਲੇ ਟਾਇਰ ਪੰਤਾਲੀ ਪੈਸੇ ਆ, ਮੂਹਰਲੇ ਟਾਇਰ ਵੀ ਚਾਲੀ ਪੰਤਾਲੀ ਪੈਸੇ। ਵੀਰੇ, ਸੋਨਾਲੀਕਾ ਪੰਜਾਹ ਦਾ ਸੱਤ ਸੌ ਪੰਜਾਹ ਦਾ ਸੋਨਾਲੀਕਾ ਤੇ ਮਗਰਲੇ ਟਾਇਰ ਪਝੱਤਰ ਪੈਸੇ ਆ ਤੇ ਮੂਹਰਲੇ ਟਾਇਰ ਵੀ ਪਝੱਤਰ ਪੈਸੇ ਆ। ਸੋਨਾਲੀਕਾ ਸੱਤ ਸੌ ਚੌਦਾਂ ਮਾਡਲ ਆ ਇਹ, ਸੱਤ ਸੌ ਪੰਜਾਹ ਸੋਨਾਲੀਕਾ ਚੌਦਾਂ ਮਾਡਲ ਆ। ਬਹੁਤ ਵਧੀਆ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਮੂਹਰਲੇ ਟਾਇਰ ਵੀ ਪਝੱਤਰ ਪੈਸੇ ਤੇ ਮਗਰਲੇ ਟਾਇਰ ਵੀ ਪਝੱਤਰ ਪੈਸੇ ਆ। ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦੇ ਉੱਤੇ, ਛਤਰੀ ਛਤਰੀ ਲੱਗੀ ਵੀ ਆ, ਨਾਲ ਦੇ ਮਰਗਾੜ ਆਪੇ, ਕੋਈ ਗਲੇ ਛਲੇ ਨਹੀਂ, ਵਧੀਆ ਮਰਗਾੜ ਪਏ ਆ। ਤਿੰਨ ਲੱਖ ਤੇ ਅੱਸੀ ਹਜ਼ਾਰ ਮੰਗ ਕਰਦੇ, ਮੌਕੇ ਤੇ ਵੀਰਾਂ ਨੇ ਮਾਣ ਤਾਣ ਕਰ ਦਿਆਂਗੇ। ਇਹ ਵੀਰੇ ਤਿੰਨੇ ਟਰੈਕਟਰ ਕਿਹੜੇ ਪਿਛਲੇ ਦੋ ਅੱਠ ਸੌ ਪਚਵੰਜਾ ਤੇ ਸੋਨਾਲੀਕਾ ਇੱਕ ਆਏ, ਇੱਕੇ ਵੀਰ ਕੋਲੇ ਆ। ਜ਼ਿਲ੍ਹਾ ਮੋਗਾ, ਪਿੰਡ ਗੁਰਦਾਸਪੁਰ, ਜ਼ਿਲ੍ਹਾ ਮੋਗਾ, ਥਰਾਜ ਪਿੰਡ 'ਚ ਖੜ੍ਹੇ ਆ।